ਲੈ ਵੀ ਮਿੱਤਰੋ, ਇੱਕ ਨਾ ਕਹਾਵਤ ਹੁੰਦੀ ਆ ਵੀ ਤੀਜਾ ਰਲਿਆ ਤੇ ਕੰਮ ਗਲਿਆ। ਕਿਉਂ ਬਾਪੂ? ਕਿਵੇਂ ਹੁੰਦੀ ਆ ਕਹਾਵਤ ਇਹ?
ਇਹ ਬਿਲਕੁਲ ਪੁਰਾਣੇ ਬੰਦਿਆਂ ਦੀ, 100-200 ਸਾਲ ਜਾਂ 100 ਸਾਲ ਪੁਰਾਣੇ ਬੰਦੇ ਦੀ ਕਹਾਵਤ ਆ। ਹਾਂ। ਕਹਿੰਦਾ ਜਦੋਂ ਤੀਜਾ ਬੰਦਾ ਰਲਿਆ, ਉਦੋਂ ਕੰਮ ਗਲਿਆ। ਗਲੇ ਦਾ ਭਾਵ ਕੀ ਆ? ਫਰਜ਼ ਕੀਤਾ ਦੋ ਬੰਦੇ ਆਪ 'ਚ ਕਿਸੇ ਗੱਲ ਤੇ ਤਕਰਾਰ ਹੋ ਗਿਆ, ਖੇਤ ਹੋ ਗਿਆ, ਪਿੰਡ ਹੋ ਗਿਆ, ਘਰੇ ਹੋ ਗਿਆ, ਉਹ ਜਿੱਦ ਰਹੇ ਨੇ ਆਪ 'ਚ। ਹਾਂ। ਉਹ ਉਹਨੂੰ ਬੁਰੇ ਸ਼ਬਦ ਬੋਲ ਰਿਹਾ, ਉਹਨੂੰ ਉਹ ਬੁਰੇ ਸ਼ਬਦ। ਜਦੋਂ ਕੋਈ ਤੁਰਿਆ ਜਾਂਦਾ ਤੀਜਾ ਬੰਦਾ ਉਹਨਾਂ ਦੇ ਖੜ ਗਿਆ, ਜਦੋਂ ਇੱਕ ਬੰਦੇ ਨੇ ਉਹਨੂੰ ਬੁਰਾ ਸ਼ਬਦ ਬੋਲਿਆ, ਉਹ ਤੋਂ ਹਾਨੀ ਮੰਨ ਜੂ ਵੀ ਇਹਦੇ ਸਾਹਮਣੇ ਮੈਨੂੰ ਇਹ ਬੁਰਾ ਸ਼ਬਦ ਬੋਲ ਗਿਆ, ਉਹ ਤੋਂ ਵੱਧ ਚੜ੍ਹ ਕੇ ਬੋਲੂ।
ਵੱਧ ਚੜ੍ਹ ਕੇ ਬੋਲੂਗਾ।
ਹਾਂ, ਉਹ ਦੂਜਾ ਬੰਦਾ ਫੇਰ ਕਹੂਗਾ, ਯਾਰ ਮੈਨੂੰ ਇਹਦੇ ਸਾਹਮਣੇ ਬੋਲ ਗਿਆ। ਹਾਂ। ਜਾਣੀ ਕਿ ਉਹਦੇ ਸ਼ਰਮ ਦੇ ਮਾਰੇ ਵੀ ਸਾਡੀ ਇਹਦੇ ਸਾਹਮਣੇ ਬੇਇੱਜ਼ਤੀ ਹੋ ਰਹੀ ਆ, ਉਹ ਜੱਫਮ ਜੱਫੀ ਹੋ ਜਾਂਦੀ।
ਸਹੀ ਗੱਲ ਹੈਗਾ ਨਾ।
ਜੇ ਉਹ ਬੰਦਾ ਟਲ ਜੇ, ਲੈ ਮੇਰੀ ਗਰੰਟੀ 100% ਉਹ ਲੜਦੀ ਨਹੀਂ।
ਸਹੀ ਗੱਲ।
ਜੇ ਇੱਕ ਨੇ ਗਾਲ ਕੱਢਤੀ, ਕਿਸੇ ਨੂੰ ਤਾਂ ਪਤਾ ਨਹੀਂ ਵੀ ਇਹਨੇ ਬੰਦੇ ਗਾਲ ਕੱਢਤੀ।
ਕਿਸੇ ਨੂੰ ਪਤਾ
ਜਦੋਂ ਮੈਂ ਹਰਦੇਵ ਦੇ ਸਾਹਮਣੇ ਗਾਲ ਕੱਢਤੀ, ਤੂੰ ਹਾਨੀ ਮੰਨੇਗਾ ਵੀ ਇਹਦੇ ਸਾਹਮਣੇ ਸਾਲੇ ਨੇ ਮੈਨੂੰ ਗਾਲ ਕੱਢਤੀ, ਵੀ ਮੈਂ ਇਹਨੂੰ ਚਾਰ ਹੋਰ ਕੱਢਾਂ। ਹਾਂ। ਇਸ ਕਰਕੇ ਇਹ ਪੁਰਾਣੀ ਕਹਾਵਤ ਹੈ ਜਿਹੜੀ ਪੂਰੀ ਵਧੀਆ, ਵੀ ਜਦੋਂ ਜੇ ਦੋ ਬੰਦੇ ਜਿੱਦਦੇ ਨੇ, ਉਹਨਾਂ ਕੋਲੇ ਛੇਤੀ ਜਾਓ ਨਾ। ਜੇ ਤਾਂ ਜਮੀ ਆਪ 'ਚ ਡਾਂਗਾ ਸੋਟੀ ਖੜਕ ਗਏ ਤਾਂ ਠੀਕ ਆ, ਨਹੀਂ ਤੀਜੇ ਬੰਦੇ ਗਏ ਤਾਂ ਉਹ ਜਿੱਦਣਗੇ, ਕਿਉਂਕਿ ਉਹਨੂੰ ਉਹ ਇੱਕ ਐਂ ਸਮਝਣਗੇ ਵੀ ਇਹ ਬੰਦੇ ਨੂੰ ਸਾਡੀ ਇਹਦੇ ਸਾਹਮਣੇ ਗਾਲ ਮੈਨੂੰ ਕੱਢੀ ਗਈ, ਉਹਨੇ ਇਹਨੂੰ ਕੱਢਤੀ। ਇਸ ਕਰਕੇ ਤੀਜਾ ਬੰਦਾ ਜਦੋਂ ਆਉਂਦਾ, ਲੜਾਈ ਕਰਾਉਂਦਾ ਹੀ ਆ। ਹਾਂ। ਜਾਂ ਇੱਕ ਹੋਰ ਕਹਾਵਤ ਆ, ਦੋ ਬੰਦੇ ਬੈਠੋ, ਤੀਜੇ ਬੰਦੇ ਨੇ ਇੱਕ ਨੂੰ ਕਹਤਾ, "ਉਰੇ ਆ, ਗੱਲ ਸੁਣੀਂ," ਚਾਹੇ ਕੁਛ ਨਾ ਕਹੇ ਉੱਥੇ, ਉਹਦੀ ਹਰਖ ਜੂ ਵੀ ਸਾਲੇ ਨੇ ਮੇਰੇ ਖਿਲਾਫ ਕਰ ਇਸ ਕਰਕੇ ਵੀਰੇ, ਤੀਜੇ ਬੰਦੇ ਤੋਂ ਪਰਹੇਜ਼ ਰੱਖੋ।
ਮੇਰੇ ਖਿਲਾਫ ਗੱਲ
ਜੋੜੀ ਤਾਂ ਜੋੜੀ ਹੋਈ ਰਹੂ।
ਜੋੜੀ ਤਾਂ ਜੋੜੀ
ਦੇਖ ਸੀਆ ਰਾਮਚੰਦਰ ਹੋਰੀਂ ਵਰਗੇ ਤਿੰਨ ਤੇ ਕਿੱਡਾ ਖਲਾਰਾ ਪਿਆ ਰਿਹਾ।
ਸਹੀ ਗੱਲ ਹੈ ਜੀ।
ਇਸ ਕਰਕੇ ਸਭ ਨੂੰ ਬੇਨਤੀ ਹੈ ਵੀ ਭਾਈ ਜੋੜੀ ਰਹੋ, ਜੇ ਜੋੜੀ ਲੜ ਵੀ ਪਾਓਗੇ ਤਾਂ ਕਿਸੇ ਨੂੰ ਪਤਾ ਤਾਂ ਨਹੀਂ ਲੱਗੂ।
ਸਹੀ ਗੱਲ ਹੈ।
ਆਪ ਚ ਲੜ ਕੇ ਫੇਰ ਬੋਲ ਪਓਗੇ। ਉਹੀ ਗੱਲ ਅੱਜ ਸਾਡੇ ਤੇ ਆਈ ਆ। ਅੱਛਾ। ਅਸੀਂ ਵੀ ਲੜ ਪਏ, ਜੋ ਤੀਜਾ ਬੰਦਾ ਆ ਗਿਆ, ਸਾਨੂੰ ਆਪੋ ਆਪ ਨੂੰ ਹਾਨੀ ਮੰਨਿਆ ਸੀ ਵੀ ਯਾਰ ਇਹਦੇ ਸਾਹਮਣੇ ਮੈਨੂੰ ਇਹਨੇ ਐਂ ਕਹਿਤਾ, ਉਹਨੂੰ ਐਂ ਵੀ ਐਂ ਕਹਿਤਾ।
ਹਾਂ, ਬੇਇੱਜ਼ਤੀ
ਤੀਜੇ ਦਾ ਆਹੀ ਆ, ਔਰ ਤੀਜਾ ਬੰਦਾ ਕੋਈ ਕਿਸੇ ਨੂੰ ਡਾਂਗ ਨਹੀਂ ਫੜਾਉਂਦਾ। ਹਾਂ। ਇੰਨਾ ਕਹਿੰਦਾ ਮੈਂ ਸਾਰੇ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ।
ਲੈ ਵੀ ਮਿੱਤਰੋ, ਹਰਦੇਵ, ਹਾਂ।
ਧੂਰੀ, ਹਰਦੇਵ ਸਿੰਘ।
ਲੈ ਵੀ ਮਿੱਤਰੋ, ਇਹ ਹੁੰਦਾ ਵੀ ਤੀਜਾ ਰਲਿਆ ਤੇ ਕੰਮ ਗਲਿਆ, ਹਨਾ।
ਪੇਂਡੂ।
ਬਾਕੀ ਬਈ ਕਿਹੜੇ ਮੇਰੇ ਵੀਰ ਨੂੰ ਇਹ ਗੱਲ ਦਾ ਪਤਾ ਸੀਗਾ, ਕਮੈਂਟ ਜ਼ਰੂਰ ਕਰਿਓ ਬਾਈ। ਬਾਪੂ ਦੀਆਂ ਗੱਲਾਂ ਘੈਂਟ ਹੁੰਦੀਆਂ ਨੇ, ਸੁਣਿਆ ਕਰੋ। ਧੰਨਵਾਦ।